ਇੱਕ ਮੈਂ ਸੁਣਿਆ ਸੀ ਸ਼ਾਇਦ ਇਸ ਵਾਰੀ ਵੀ ਨਵੀਂ ਕੋਈ ਕੱਢੀ।
ਨਵੀਂ ਤਾਂ ਅੱਠ ਸੌ ਬਹੱਤਰ ਆ, ਉਹ ਝਾੜ ਵਾਲੀ ਕਿਸਮ ਆ।
ਅੱਛਾ, ਝਾੜ ਵਾਲੀ ਕਿਸਮ, ਠੀਕ ਆ। ਉਹਦੇ ਉਹਦੀਆਂ ਕੀ ਵਿਸ਼ੇਸ਼ਤਾਵਾਂ ਮੈਡਮ?
ਉਹਦੀ ਵਿਸ਼ੇਸ਼ਤਾ ਇਹ ਜੀ, ਜਿਵੇਂ ਤੁਸੀਂ ਕਹਿ ਲਓ ਝਾੜ ਆ ਉਹਦਾ ਸਭ ਤੋਂ ਇਸ ਟਾਈਮ ਤੇ ਵੱਧ ਆ।
ਕਿੰਨਾ ਝਾੜ?
ਔਸਤਨ ਪੱਚੀ ਕੁਇੰਟਲ ਝਾੜ ਦੇ ਰਹੀ ਆ।
ਐਵਰੇਜ ਝਾੜ?
ਐਵਰੇਜ ਝਾੜ ਜਿਹੜਾ ਪੱਚੀ ਕੁਇੰਟਲ ਹੈਗਾ, ਠੀਕ ਹੈ। ਅੱਠ ਸੌ ਛੱਬੀ ਨਾਲੋਂ ਫਰਕ ਆ, ਕੱਦ ਉਹਦਾ ਸੌ ਸੈਂਟੀਮੀਟਰ ਆ। ਗਰਮੀ ਚ ਝੱਲਣ ਦੀ ਸਮਰੱਥਾ ਹੈਗੀ ਆ ਉਹਦੇ ਵਿੱਚ, ਉਹ ਚਾਰ ਪੰਜ ਦਿਨ ਵੱਧ ਲੈਂਦੀ ਆ ਅੱਠ ਸੌ ਛੱਬੀ ਨਾਲੋਂ।
ਤੇ ਬੂਟਾ ਬੱਟਾ ਕਿੰਨਾ ਕੁ ਮਾਰਦੀ ਹੈ ਮੈਡਮ?
ਬੂਝਾ ਪੂਰਾ ਮਾਰਦੀ ਆ, ਛੱਬੀ ਜਿੰਨਾ ਬੂਝਾ ਮਾਰਦੀ ਆ। ਵੇਖਣ ਨੂੰ ਬੂਟਾ ਖੜਾ ਹੈ ਤਾਂ ਦੋਵੇਂ ਇੱਕੋ ਜਿਹੀਆਂ ਲੱਗਣਗੀਆਂ, ਪਰ ਉਹਦੇ ਹਜ਼ਾਰ ਦਾਣਿਆਂ ਦਾ ਫਰਕ ਆ, ਜਿਹੜਾ ਵਜਨ ਆ ਉਹ ਫਰਕ।
ਅੱਛਾ ਜੀ। ਤੇ ਅ, ਬੀਜ ਬੀਜ ਕਿੰਨੇ ਦੀ ਅ, ਇੱਕ ਏਕੜ ਪ੍ਰਤੀ?
ਉਹਦਾ ਅੱਠ ਸੌ ਬਹੱਤਰ ਦੀ ਪੈਕਿੰਗ ਮਿਲ ਰਹੀ ਹੈ, ਵੀਹ ਕਿਲੋ ਦੀ ਪੈਕਿੰਗ ਤੇ ਚਾਲੀ ਕਿਲੋ ਦੀ ਪੈਕਿੰਗ।
ਨਹੀਂ, ਇੱਕ ਏਕੜ ਚ ਕਿੰਨਾ ਬੀਜ ਪਾਉ?
ਚਾਲੀ ਕਿਲੋ, ਚਾਲੀ ਕਿਲੋ।
ਚਾਲੀ ਕਿਲੋ ਰეკਮੈਂਡ, ਠੀਕ ਹੈ ਜੀ।
ਪਪੂਲਰ ਦੇ ਥੱਲੇ ਬੀਜਣ ਲਈ ਅੱਠ ਸੌ ਬਹੱਤਰ
ਆਮ ਖਾਸ
ਤੇ ਜਿਹੜਾ ਸੁਪਰ ਸੀਡਰ ਆ, ਉਹ ਚ ਵੀ ਉਨਾ ਹੀ ਬੀਜ ਪਾਉਣਾ ਜੀ?
ਬੀਜੋ, ਸੱਤ ਸੌ ਪੱਚੀ ਬੀਜੋ, ਛੇ ਸੌ ਸੱਤਰ।
ਬਿਲਕੁਲ ਨਹੀਂ ਬਸ।
ਠੀਕ ਹੈ ਜੀ, ਠੀਕ ਹੈ, thank you ਜੀ।
ਇਹ ਤਿੰਨੋਂ ਕਿਸਮਾਂ ਰეკਮੈਂਡ ਨੇ ਸਾਡੇ ਕਿਤਾਬ ਦੇ ਵਿੱਚ ਆਈਆਂ ਨੇ, ਇਹ ਨਵੀਆਂ, ਇਹ ਦੋ ਪੁਰਾਣੀਆਂ ਜਿਹੜੀਆਂ ਚੱਲਦੀਆਂ ਨੇ, ਸੱਤ ਸੌ ਪੱਚੀ ਤੇ ਛੇ ਸੌ ਸੱਤਰ। ਇਹ ਬਹੁਤ ਵਧੀਆ ਕਿਸਮ ਹੈ ਪਪੂਲਰ ਥੱਲੇ ਵੀ। ਹਾਂ, ਜਿੰਨਾ ਥੋੜਾ ਝਾੜ ਆਉਂਦਾ ਅੱਗੇ, ਉਹਦੇ ਨਾਲ ਡੇਢ ਦੋ ਕੁਇੰਟਲ ਵੱਧ ਦਊਗੀ ਪਪੂਲਰ ਦੇ ਥੱਲੇ। ਇਹਦਾ ਵੀ ਪਿੱਛੇ ਜਾ ਕੇ ਜੀ ਉੱਥੇ ਤਿੰਨ ਚਾਰ ਕਾਊਂਟਰ ਹੈਗੇ ਨੇ, ਉੱਥੋਂ ਲਓ ਜੀ ਬੀਜ।
ਟੋਟਲ ਕਿੰਨੇ ਦਿਨ ਲੈਂਦੀ ਹੈ ਜੀ ਪੱਕਣ ਚ ਇਹ?
ਇੱਕ ਸੌ ਬਵੰਜਾ ਦਿਨ ਲੈਂਦੀ ਹੈ ਜੀ।
ਠੀਕ।